ਹਾਂਜੀ ਪਵਨ ਜੀ, ਤੁਹਾਡੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਾਹਦੇ ਵਾਸਤੇ ਕੀਤੀ ਜਾ ਰਹੀ ਹੈ ਅੱਜ?
ਨਮਸਕਾਰ ਜੀ। ਪਹਿਲਾਂ ਮੈਂ ਚੈਨਲ ਵਾਲਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਮੈਸੇਜ ਲਗਾਉਣਾ ਚਾਹੁੰਦਾ ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਕਿ ਸਾਡੇ ਕੋਲ ਇੱਕ ਗੋਪਾਲ ਮਾਰਕੀਟ, ਟਿੱਬਾ ਰੋਡ, ਨੀਅਰ ਟਿੱਬਾ ਥਾਣਾ, ਭੋਲਾ ਇੰਟਰਪ੍ਰਾਈਜ਼ਸ ਤੇ ਜਿਹੜਾ ਕਿ ਅਸੀਂ ਇੱਕ ਆਧਾਰ ਕਾਰਡ ਦਾ ਕੈਂਪ ਲਗਾਉਣ ਜਾ ਰਹੇ ਹਾਂ। ਲੋਕੀ ਬਹੁਤ ਖੱਜਲ ਹੁੰਦੇ ਨੇ ਕੋਈ ਸੁਵਿਧਾ ਕੇਂਦਰ 'ਚ, ਕੋਈ ਕਿਤੇ ਜਾ ਕੇ, ਉਹ ਤੋਂ ਬਚਣ ਦੇ ਲਈ ਅਸੀਂ ਇੱਕ ਆਪਣੇ ਇੱਥੇ ਦਫ਼ਤਰ ਦੇ ਅੰਦਰ ਇੱਕ ਕੈਂਪ ਲਗਾਇਆ ਜਾ ਰਿਹਾ, ਜੋ ਕਿ ਸਰਕਾਰੀ ਫੀਸ ਤੇ ਜੋ ਵੀ ਹੋਏਗੀ ਤੀਹ ਰੁਪਏ, ਪੰਜਾਹ ਰੁਪਏ, ਉਹਦੇ ਤੇ ਲੋਕਾਂ ਦੇ ਆਧਾਰ ਕਾਰਡ ਅਪਡੇਟ, ਉਹਨਾਂ ਦੇ ਕਰੈਕਸ਼ਨ, ਕੋਈ ਨਾਮ ਦੀ, ਕੋਈ ਪਤਾ ਐਡਰੈਸ ਦੀ, ਕੋਈ ਫੋਨ ਨੰਬਰ ਲਿੰਕ ਕਰਾਉਣ ਦੇ ਬਾਰੇ ਉਹ ਅਸੀਂ ਕਰਾਂਗੇ। ਉਸ ਤੋਂ ਬਾਅਦ ਮੈਂ ਹਲਕਾ ਈਸਟ ਵਾਸੀਆਂ ਨੂੰ ਦੱਸਣਾ ਚਾਹੁੰਦਾ ਹੈ ਕਿ ਸਾਡੇ ਕੋਲ ਇੱਕ ਕੈਂਪ ਇਹ ਲੱਗ ਰਿਹਾ ਔਰ ਦੂਸਰਾ ਵੋਟਰ ਕਾਰਡ ਜਿਹੜੇ ਫ੍ਰੀ ਬਣਾਏ ਜਾਣਗੇ। ਤਿੰਨ ਦਿਨ, ਅੱਠ ਤਰੀਕ, ਨੌਂ ਤਰੀਕ ਔਰ ਦਸ ਤਰੀਕ, ਦਿਨ ਸੋਮਵਾਰ, ਮੰਗਲਵਾਰ ਤੇ ਬੁੱਧਵਾਰ। ਔਰ ਸਾਡੇ ਕੋਲ ਇੱਕ ਈ ਸ਼ਰਮ ਕਾਰਡ ਜਿਹੜਾ ਕਿ ਫ੍ਰੀ ਬਣਾਇਆ ਜਾਏਗਾ। ਇਹ ਸਾਰੀਆਂ ਸੁਵਿਧਾ ਸਾਡੇ ਦਫ਼ਤਰ ਭੋਲਾ ਇੰਟਰਪ੍ਰਾਈਜ਼ਸ ਦੇ ਵਿੱਚ ਦਿੱਤੀਆਂ ਜਾਣਗੀਆਂ ਤੇ ਮੈਂ ਸਭ ਨੂੰ ਕਹਾਂਗਾ ਇਹਦਾ ਆ ਕੇ ਲਾਭ ਉਠਾਓ, ਠੀਕ ਹੈ। ਔਰ ਕੁਝ ਦਿਨਾਂ ਤੱਕ ਅਸੀਂ ਅ, ਜਿਹੜਾ ਨੀਲੇ ਕਾਰਡ ਜਿਹਨੂੰ ਕਹਿ ਦਿੰਦੇ ਆਪਾਂ ਸਰਕਾਰੀ ਕਣਕ ਦੇ ਕਾਰਡ, ਇਹ ਵੀ ਫਾਰਮ ਭਰੇ ਜਾਣਗੇ। ਔਰ ਦੂਜੀ ਗੱਲ, ਇਹ ਬਿਲਕੁਲ ਫ੍ਰੀ ਭਰੇ ਜਾਣਗੇ। ਜਿਹੜੇ ਰਾਸ਼ਨ ਕਾਰਡ ਦੇ ਫਾਰਮ ਹੈ, ਇਹਦਾ ਨਾ ਕੋਈ ਪੈਸਾ ਲੱਗਦਾ ਹੈ। ਇਹ ਸਾਡੇ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਮਾਨਯੋਗ ਸਾਡੇ ਐਮਐਲਏ ਨੇ ਹਲਕਾ ਈਸਟ ਤੋਂ, ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਸਾਡੇ ਸੀਐਮ ਸਾਹਿਬ, ਇਹਨਾਂ ਨੇ ਇਹ ਉਪਰਾਲਾ ਜਿਹੜਾ ਪਿੱਛੇ ਕੁਝ ਦੇਰ ਲਈ ਬੰਦ ਕੀਤਾ ਸੀ, ਜਿਹੜੇ ਸਾਡੇ ਕੋਲ ਤੁਹਾਨੂੰ ਪਤਾ ਹੈ ਲੋਕਾਂ ਦੇ ਵਿੱਚ ਜਿਹੜੇ ਅ, ਦੇਖਿਆ ਕਿ ਕੁਝ ਗਲਤ ਜਿਹੜੇ ਬੰਦੇ ਜਿਨ੍ਹਾਂ ਕੋਲ ਸਾਰੀਆਂ ਸੁੱਖ ਸੁਵਿਧਾਵਾਂ ਹੋਣ ਤੋਂ ਬਾਵਜੂਦ ਅ, ਕਣਕ ਲੈ ਰਹੇ ਸੀ, ਉਹ ਥੋੜੀ ਛਾਂਟੀ ਅ, ਅਫਸਰਾਂ ਨੇ ਕੀਤੀ ਹੈ। ਦੁਬਾਰਾ ਤੋਂ ਫਿਰ ਸਾਰੇ ਇਹ ਚਲਾਏ ਗਏ ਨੇ ਤੇ ਹੁਣ ਤੁਹਾਡੇ ਉਹ ਕਾਰਡ ਵੀ ਦੇ ਲਈ ਫਾਰਮ ਵੀ ਭਰੇ ਜਾਣਗੇ। ਔਰ ਉਸੇ ਕਾਰਡ ਦੇ ਉੱਤੇ ਇੱਕ ਕਾਰਡ ਬਣਦਾ ਹੈ ਜਿਹਨੂੰ ਆਯੁਸ਼ਮਾਨ ਕਾਰਡ ਕਹਿੰਦੇ ਆ, ਜਿਹੜਾ ਪੰਜ ਲੱਖ ਰੁਪਏ ਦਾ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਸਰਕਾਰ ਦੇ ਵਿੱਚ ਜਿਹੜਾ ਇਲਾਜ ਫ੍ਰੀ ਹੈ, ਉਹ ਉਸ ਕਣਕ ਦੇ ਕਾਰਡ ਤੋਂ ਉਹ ਕਾਰਡ ਬਣਦਾ, ਉਹ ਵੀ ਬਣਾਏ ਜਾਣਗੇ, ਠੀਕ ਹੈ। ਉਹ ਹਾਲੇ ਅਸੀਂ ਬਾਅਦ ਵਿੱਚੋਂ ਕਰਾਂਗੇ, ਲੇਕਿਨ ਅੱਠ ਤਰੀਕ, ਨੌਂ ਤਰੀਕ ਔਰ ਦਸ ਤਰੀਕ ਅਸੀਂ ਇੱਕ ਆਧਾਰ ਕਾਰਡ ਦਾ, ਈ ਸ਼ਰਮ ਕਾਰਡ ਦਾ ਔਰ ਇੱਕ ਵੋਟਰ ਕਾਰਡ ਦਾ, ਆਹ ਤਿੰਨ ਚੀਜ਼ਾਂ ਦਾ ਕੈਂਪ ਲਗਾਉਣ ਜਾ ਰਹੇ ਹਾਂ। ਤੇ ਪੂਰੇ ਹਲਕਾ ਈਸਟ ਨੂੰ ਔਰ ਪੂਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਹੈ, ਉਹ ਤੁਸੀਂ ਇੱਥੇ ਕਰਵਾ ਸਕਦੇ ਹੋ।